ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ, ਇੱਕ ਸਿਲਾਈ ਦਾ ਇਹ ਡਿਜ਼ਾਈਨ ਆ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਕੋਈ ਵੀ ਬਾਰਡਰ ਬਣਾ ਕੇ ਆਪਾਂ ਉੱਪਰ ਇਹ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ। ਜਿਹੜੀ ਡਿਜ਼ਾਈਨ ਦੀ ਹੁਣ ਪਹਿਲੀ ਸਿਲਾਈ ਉਹ ਆਪਾਂ ਸਿੱਧੀ ਸਾਈਡ ਤੋਂ ਬਣਾਵਾਂਗੇ। ਪਹਿਲਾ ਕੁੰਡਾ ਸਿੱਧਾ, ਇਹ ਸਾਰੀ ਜਿਹੜੀ ਸਿਲਾਈ ਆਪਾਂ ਬਾਰਡਰ ਬਣਾ ਕੇ ਉੱਪਰ ਸਿੱਧੀ ਹੀ ਬਣਾਉਣੀ ਸਾਰੀ ਸਿਲਾਈ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ, ਛੋਟਾ ਛੋਟਾ ਜਿਹਾ ਡਿਜ਼ਾਈਨ ਬਣ ਜਾਣਾ ਆਪਣਾ, ਇੱਕ ਸਿਲਾਈ 'ਚ ਇਹ ਡਿਜ਼ਾਈਨ ਬਣ ਜਾਂਦਾ। ਪਹਿਲੀ ਸਿਲਾਈ ਆਪਾਂ ਪਾ ਲਈ ਆ। ਹੁਣ ਆਪਣੀ ਉਲਟੀ ਸਾਈਡ ਤੋਂ ਦੂਸਰੀ ਸਿਲਾਈ ਆ। ਇਹ ਵੀ ਸਾਰੀ ਸਿਲਾਈ ਜਿਹੜੀ ਆਪਾਂ ਉਲਟੀ ਬਣਾਉਣੀ ਆ। ਉਲਟੀ ਸਾਈਡ ਤੋਂ ਵੀ ਆਪਾਂ ਦੂਸਰੀ ਸਿਲਾਈ ਜਿਹੜੀ ਸਾਰੀ ਉਲਟੀ ਬਣਾਉਣੀ ਆ। ਦੂਸਰੀ ਸਿਲਾਈ ਆਪਾਂ ਉਲਟੀ ਸਾਈਡ ਤੋਂ ਸਾਰੀ ਉਲਟੀ ਬਣਾ ਲਈ ਆ। ਹੁਣ ਆਪਣੀ ਜਿਹੜੀ ਇਹ ਤੀਸਰੀ ਸਿਲਾਈ ਆ ਸਿੱਧੀ ਸਾਈਡ ਤੋਂ। ਹੁਣ ਆਪਾਂ ਇਹਦੇ 'ਚ ਡਿਜ਼ਾਈਨ ਬਣਾਵਾਂਗੇ। ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲੈਣਾ, ਮੁੜ ਕੇ ਇਹਨਾਂ ਦੋ ਕੁੰਡਿਆਂ ਦੇ ਵਿੱਚ ਦੀ ਇੱਕ ਕੁੰਡਾ ਬਣਾਉਣਾ ਆਪਾਂ ਸਾਈਡ ਤੋਂ। ਇਹ ਆਪਾਂ ਕੁੰਡਾ ਬਣਾ ਲਿਆ ਕਿ ਇਹਨੂੰ ਆਪਾਂ ਸਿਲਾਈ 'ਚ ਪਾ ਲੈਣਾ ਇਸ ਤਰ੍ਹਾਂ, ਤੇ ਆਪਾਂ ਧਾਗਾ ਅੱਗੇ ਕਰ ਲੈਣਾ। ਇਸ ਕੁੰਡੇ ਦਾ ਤੇ ਇਸ ਕੁੰਡੇ ਦਾ ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ, ਉਲਟਾ ਉਲਟਾ ਕੁੰਡਾ ਇੱਕ ਬਣਾ ਦੇਣਾ ਦੋਵਾਂ ਦਾ। ਇਸ ਕੁੰਡੇ ਨੂੰ ਆਪਾਂ ਉਲਟਾ ਬਣਾ ਲੈਣਾ, ਧਾਗਾ ਪਿੱਛੇ ਕੀਤਾ। ਫਿਰ ਆਪਾਂ ਇਸੇ ਦੋ ਕੁੰਡਿਆਂ ਦੇ ਵਿੱਚ ਦੀ ਇੱਕ ਕੁੰਡਾ ਬਣਾਉਣਾ ਸਾਈਡ ਤੋਂ। ਇਸ ਕੁੰਡੇ ਨੂੰ ਆਪਾਂ ਵਾਪਸ ਸਿਲਾਈ 'ਚ ਪਾ ਲੈਣਾ, ਧਾਗਾ ਅੱਗੇ ਕਰ ਲੈਣਾ।
ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਉਣਾ ਉਲਟਾ। ਇਸ ਕੁੰਡੇ ਨੂੰ ਆਪਾਂ ਉਲਟਾ ਬਣਾਉਣਾ ਇਹਨੂੰ ਵੀ। ਫਿਰ ਧਾਗਾ ਪਿੱਛੇ, ਫਿਰ ਆਪਾਂ ਦੋਵਾਂ ਕੁੰਡਿਆਂ ਦੇ ਸਾਈਡ ਤੋਂ ਇੱਕ ਕੁੰਡਾ ਬਣਾ ਕੇ ਸਿਲਾਈ 'ਚ ਪਾ ਲੈਣਾ। ਧਾਗਾ ਅੱਗੇ ਕਰਕੇ ਇਸ ਦੋਵਾਂ ਕੁੰਡਿਆਂ ਦਾ ਆਪਾਂ ਉਲਟਾ ਇੱਕ ਕੁੰਡਾ ਬਣਾ ਲੈਣਾ। ਇਸ ਕੁੰਡੇ ਨੂੰ ਉਲਟਾ ਬਣਾਉਣਾ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਪੂਰੀ ਕਰਨੀ ਆ। ਦੋਵਾਂ ਕੁੰਡਿਆਂ ਦੇ ਸਾਈਡ ਤੋਂ ਇੱਕ ਕੁੰਡਾ ਬਣਾ ਬਣਾ ਕੇ ਸਿਲਾਈ 'ਚ ਪਾ ਲੈਣਾ ਆਪਾਂ ਨੂੰ ਵਾਪਸ। ਧਾਗਾ ਅੱਗੇ ਕਰਕੇ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰੀ ਜਾਣਾ ਤੇ ਇਸ ਕੁੰਡੇ ਨੂੰ ਆਪਾਂ ਉਲਟਾ ਬਣਾ ਲੈਣਾ। ਬਹੁਤ ਹੀ ਸੌਖਾ ਡਿਜ਼ਾਈਨ ਤੇ ਬਹੁਤ ਹੀ ਸੋਹਣਾ ਲੱਗਦਾ ਬਣਿਆ ਹੋਇਆ ਇਹ ਨਿੱਕਾ ਨਿੱਕਾ ਜਿਹਾ। ਧਾਗਾ ਅੱਗੇ ਕੀਤਾ, ਦੋਵਾਂ ਕੁੰਡਿਆਂ ਦਾ ਇੱਕ ਕੁੰਡਾ, ਇਹ ਕੁੰਡਾ ਆਪਾਂ ਵੀ ਉਲਟਾ ਬਣਾਉਣਾ। ਧਾਗਾ ਪਿੱਛੇ ਕਰਕੇ ਫਿਰ ਦੋਵਾਂ ਕੁੰਡਿਆਂ ਤੋਂ ਸਾਈਡ ਤੋਂ ਇੱਕ ਕੁੰਡਾ ਬਣਾਉਣਾ। ਇਹਨੂੰ ਆਪਾਂ ਸਿਲਾਈ 'ਚ ਪਾ ਲੈਣਾ। ਧਾਗਾ ਅੱਗੇ ਕੀਤਾ ਤੇ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਣਾ ਉਲਟਾ ਤੇ ਇਸ ਕੁੰਡੇ ਨੂੰ ਵੀ ਉਲਟਾ ਬਣਾ ਲੈਣਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੀ ਆ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ, ਬਹੁਤ ਹੀ ਸੌਖਾ। ਇਸ ਕੁੰਡੇ ਨੂੰ ਉਲਟਾ, ਧਾਗਾ ਪਿੱਛੇ ਕਰਕੇ ਦੋਵਾਂ ਕੁੰਡਿਆਂ ਦੇ ਸਾਈਡ ਤੋਂ ਇੱਕ ਕੁੰਡਾ ਬਣਾਵਾਂਗੇ। ਇਹਨੂੰ ਵਾਪਸ ਸਿਲਾਈ 'ਚ ਪਾ ਲਾਂਗੇ ਆਪਾਂ ਇਸ ਤਰ੍ਹਾਂ। ਧਾਗਾ ਅੱਗੇ ਕਰਕੇ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਉਲਟਾ। ਧਾਗਾ ਪਿੱਛੇ ਕੀਤਾ, ਦੋਵਾਂ ਕੁੰਡਿਆਂ ਦੇ ਸਾਈਡ ਤੋਂ ਇੱਕ ਕੁੰਡਾ ਬਣਾ ਕੇ ਸਿਲਾਈ 'ਚ ਪਾ ਲਿਆ ਆਪਾਂ ਇਹਨੂੰ। ਫਿਰ ਇਹਨੂੰ ਆਪਾਂ ਦੋਵਾਂ ਕੁੰਡਿਆਂ ਨੂੰ ਉਲਟਾ ਬਣਾ ਲਿਆ। ਇਸ ਕੁੰਡੇ ਨੂੰ ਵੀ ਉਲਟਾ ਬਣਾ ਲਿਆ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਣੀ ਚੌਥੀ ਸਿਲਾਈ ਆ ਗਈ। ਚੌਥੀ ਸਿਲਾਈ ਜਿਹੜੀ ਆਪਾਂ ਸਾਰੀ ਉਲਟੀ ਬਣਾਵਾਂਗੇ। ਉਲਟੀਆਂ ਸਿਲਾਈਆਂ ਇਹਦੀਆਂ ਸਾਰੀਆਂ ਉਲਟੀਆਂ ਹੀ ਬਣਨੀਆਂ।
ਇਹ ਚਾਰ ਸਲਾਈਆਂ ਆਪਣੀਆਂ ਬਣ ਗਈਆਂ। ਇਹ ਚੌਹਾਂ ਸਲਾਈਆਂ 'ਚ ਆਪਣਾ ਡਿਜ਼ਾਈਨ ਬਣਦਾ, ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਵੇਖੋ ਕਿੱਡਾ ਸੋਹਣਾ ਨਿੱਕਾ ਨਿੱਕਾ ਡਿਜ਼ਾਈਨ ਬਣਦਾ ਤੇ ਇਹੀ ਚਾਰ ਸਲਾਈਆਂ ਆਪਾਂ ਪਾਉਣੀਆਂ। ਹੁਣ ਜਿਹੜੀ ਆਪਾਂ ਪਹਿਲਾਂ ਸਿਲਾਈ ਪਾਈ ਸੀ, ਉਹ ਸਿਲਾਈ ਪਾਵਾਂਗੇ ਆਪਾਂ। ਚਾਰ ਚਾਰ ਸਲਾਈਆਂ ਪਾ ਕੇ ਡਿਜ਼ਾਈਨ ਬਣਾਉਂਦੇ ਜਾਣਾ। ਆਪਾਂ ਤੁਹਾਨੂੰ ਬਣਾ ਕੇ ਵਿਖਾਉਂਦੇ ਆ। ਚਾਰ ਚਾਰ ਸਲਾਈਆਂ ਪਾ ਕੇ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ ਤੇ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਣਾ। ਵੇਖੋ ਕਿੱਡਾ ਪਿਆਰਾ ਤੇ ਕਿੱਡਾ ਸੋਹਣਾ ਡਿਜ਼ਾਈਨ ਲੱਗਦਾ। ਜੇ ਤੁਹਾਨੂੰ ਅੱਜ ਦੀ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਹਾਂਜੀ, ਮਿਲਦੇ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। Okay, bye bye.